ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਤਿੰਨ ਮੱਝਾਂ ਸੇਲ ਵਾਸਤੇ ਨੇ ਆਪਣੇ ਕੋਲੇ। ਇੱਕ ਇਹ ਦੂਜੇ ਸੂਏ ਝੋਟੀ ਆ, ਇੱਕ ਤੀਜੇ ਸੂਏ ਆ, ਇੱਕ ਚੌਥੇ ਸੂਏ ਆ। ਇਹ ਥੱਲੇ 18-19 ਕਿਲੋ ਦੁੱਧ ਤਿਆਰ ਆ ਸਫ਼ਰ 'ਚ ਆਉਂਦੀ ਦਾ। 22 ਤਰੀਕ ਦੀ ਰਾਤ ਨੂੰ ਆ, 30 ਤਰੀਕ ਦੀ ਰਾਤ ਨੂੰ ਮੱਝ ਆਈ ਸੀ ਆਪਣੇ ਕੋਲੇ, 30 ਦਸੰਬਰ ਨੂੰ। ਇਹ ਤਿੰਨ ਮੱਝਾਂ ਨੇ। ਇਹਦਾ ਅੱਡਰ ਜ਼ਰੂਰ ਥੋੜਾ ਟਾਈਟ ਦਿਖਾਉਂਦੀ ਆ। ਸੂਈ ਵੀ ਇਹ 9-10 ਕੁ ਦਿਨਾਂ ਦੇ ਲਗਭਗ ਆ ਗਈ। ਇੱਕ ਇਹ ਮੱਝ, ਇਹਦੇ ਮਗਰ ਕੱਟਾ ਗਾ, ਨਾੜੂਆ ਵੀ ਨਹੀਂ ਟੁੱਟਿਆ ਹੈ, ਜਿਹੜੀ ਇੱਕ ਨੰਬਰ ਵਾਲੀ ਝੋਟੀ ਹੈਗੀ। ਤੇ ਇੱਕ ਇਹ ਮੱਝ ਸੀਗੀ, ਇਹਦੀ ਮਾਤਾ ਨੇ ਬੱਚਾ ਛੱਡ ਰੱਖਿਆ ਤਾਂ ਚਲੋ ਫਿਰ ਦਿਖਾ ਦਾਂਗੇ ਆਪਾਂ। ਇਹ ਚੌਥੇ ਸੂਏ ਹੈਗੀ, ਇਹਦੀ ਚਵਾਈ ਹੋਈ ਜਾਂਦੀ ਆ ਹੁਣ। ਇੱਕ ਇਹ ਝੋਟੀ ਹੈਗੀ ਸਾਫ ਅੱਡਰ ਦੀ ਬਿਲਕੁਲ, ਤੀਜੇ ਸੂਏ, ਇਹਦੇ ਥੱਲੇ ਵੀ 14 ਕਿਲੋ ਦੁੱਧ ਤਿਆਰ ਆ ਹੁਣ, 10-11 ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊ, ਮਗਰ ਕੱਟੀ ਆ। ਬਾਕੀ ਤੁਸੀਂ ਅੱਡਰ ਵੀ ਦੇਖ ਸਕਦੇ ਹੋ। ਤਿੰਨੇ ਮੱਝਾਂ ਸੇਲ ਵਾਸਤੇ ਸੀਗੀਆਂ ਇਹ। ਇੱਕ ਦੀ ਤੁਹਾਨੂੰ ਆਪਾਂ ਪੂਰੀ ਚਵਾਈ ਵੀ ਦਿਖਾਵਾਂਗੇ, ਜਿਹੜੀ ਇੱਕ ਨੰਬਰ ਵਾਲੀ ਆ, ਵੀਰਾਂ ਨੇ ਲੈਤੀ ਵੀ ਹੈ। 23 ਤਰੀਕ, 31 ਤਰੀਕ ਨੂੰ ਇਹ ਤਿੰਨੇ ਮੱਝਾਂ ਦੀ ਸੌਦਾ ਹੋ ਗਿਆ ਸੀਗਾ। ਨਹੀਂ ਆਪਾਂ ਵੀਡੀਓ ਪਾਉਣੀ ਸੀਗੀ ਵੀ ਚਲੋ ਆਈਆਂ ਨੇ ਮੱਝਾਂ, ਹਜੇ ਇੱਕ ਅੱਧਾ ਦਿਨ ਠਹਿਰ ਕੇ ਵੀਡੀਓ ਪਾਵਾਂਗੇ। 30 ਤਰੀਕ ਨੂੰ ਆਈਆਂ ਸੀਗੀਆਂ ਮੱਝਾਂ ਇਹ ਰਾਤ ਨੂੰ, 31 ਤਰੀਕ ਨੂੰ ਸੌਦਾ ਹੋ ਗਿਆ ਸੀਗਾ। 31 ਤਰੀਕ ਨੂੰ ਇਹਨਾਂ ਨੇ ਸ਼ਾਮ ਨੂੰ ਵੀ ਚੋਈ, ਇਹਦੀ ਤੁਹਾਨੂੰ ਚਵਾਈ ਦਿਖਾਵਾਂਗੇ। ਇਹ ਵੀਰ ਮੇਰੇ ਕੋਲੇ 30 ਤਰੀਕ ਨੂੰ ਰਾਤ ਨੂੰ ਮੱਝਾਂ ਆਈਆਂ ਸੀ, 31 ਤਰੀਕ ਨੂੰ ਇਹ ਸਵੇਰੇ ਆ ਗਏ ਸੀਗੇ ਮੇਰੇ ਕੋਲੇ। ਇਹਨਾਂ ਦੀ ਆਪਾਂ ਸਵੇਰੇ ਵੀ ਇਹਨਾਂ ਨੇ ਮੱਝ ਚੋਈ ਆ, ਦੋ ਟਾਈਮ ਚਵਾਈ ਕਰਕੇ ਲੈਤੀ ਹੈਗੀ ਮੱਝ। ਤਿੰਨੇ ਮੱਝਾਂ ਦਾ ਹੀ ਸੌਦਾ ਹੋ ਗਿਆ ਸੀ। ਇਹ ਵੀਰਾਂ ਤੋਂ ਆਪਾਂ 1,40,000 ਰੁਪਏ ਮੰਗਿਆ ਸੀ। ਮੈਂ 16 ਤੜਕੇ 8 ਕਿਲੋ ਵਾਂਗੂ ਦੁੱਧ ਕੱਢਿਆ ਸਫ਼ਰ ਚ ਆਉਂਦੀ ਨੇ ਵੀ ਝੋਟੀ ਨੇ। ਮੈਂ 1,40,000 ਦੀ ਦੇ ਦਾਂਗੇ, ਚਲੋ 1,32 ਦੀ ਆਪਾਂ ਨੂੰ ਘਰੇ ਪਈ ਹੋਈ ਸੀਗੀ। ਤੇ 30 ਤਰੀਕ ਨੂੰ ਰਾਤ ਨੂੰ ਆਈਆਂ, 31 ਤਰੀਕ ਨੂੰ ਸਵੇਰੇ ਹੀ 6:30, 7, 7:30 ਵਜੇ ਮੇਰੇ ਕੋਲੇ ਆ ਗਏ ਸੀ ਵੀਰ ਇਹ। ਤੇ ਜਦੋਂ ਰੇਟ ਸੁਣਿਆ ਇਹਨਾਂ ਨੇ, ਐ ਮੰਨ ਕੇ ਚੱਲੋ ਹੀ ਖੜੇ ਵੀ ਨਹੀਂ ਮੇਰੇ ਕੋਲੇ, ਐ ਭੱਜ ਗਏ ਜਿਵੇਂ ਪਤਾ ਨਹੀਂ ਜੇ ਵੀ 5-7 ਮਿੰਟ ਖੜ ਗਏ ਉਰੇ, ਵੀ ਐ ਨਹੀਂ ਪਤਾ ਪੈਸੇ ਹੀ ਖੋਹ ਲਏ ਆਪਾਂ ਤੋਂ। ਵੀ ਕਹਿਣ ਦਾ ਭਾਵ ਰੇਟ ਸੁਣ ਕੇ ਪੂਰਾ ਪੁੱਠੇ ਭੱਜੇ ਇਹ ਤਿੰਨੇ ਮੱਝਾਂ ਦਾ। ਇੱਕ ਦਾ 1.25 ਲੱਖ ਸੀਗਾ ਰੇਟ, ਇੱਕ ਦਾ 1.15 ਸੀਗਾ, ਇਹਦਾ 1.40 ਕਰਿਆ ਸੀ। ਮੈਂ ਚੱਲ ਮੈਂ ਉਹਦੇ ਇਹਨਾਂ ਨੂੰ ਮੱਝ 31 ਤਰੀਕ ਨੂੰ ਸਵੇਰੇ ਆਏ ਸੀਗੇ, ਚਲੋ ਸੌਦਾ ਕਰ ਵੀ ਲੈਂਦੇ, ਮੈਂ 5-7 ਹਜ਼ਾਰ ਨਾਲ ਵੀ ਮੱਝ ਦਿੰਦਾ, 37-38 ਦੀ ਮੱਝ ਦਿੰਦਾ, 1.40 ਮੈਂ ਮੁੱਲ ਹੀ ਕਰਿਆ ਸੀ। ਤੇ ਹੁਣ ਇਹਨਾਂ ਨੇ ਵੀਰਾਂ ਨੇ ਐ ਮੰਨ ਕੇ ਚੱਲੋ ਦੂਜੇ ਦਿਨ 1 ਤਰੀਕ ਨੂੰ ਫੇਰ ਮੇਰੇ ਕੋਲੇ ਆ ਗਏ ਇਹ, ਕਹਿੰਦੇ ਵੀ ਹੁਣ ਮੱਝ ਕਿੰਨੇ? ਮੈਂ ਵੀ ਕੱਲ ਦੁੱਧ 16 ਕਿਲੋ ਸੀਗਾ, ਮੈਂ ਦੁੱਧ ਵੀ 18 ਕਿਲੋ ਤੋਂ ਬਾਹਰ ਤੋਲ ਲਓ ਮੱਝ, ਮੈਂ 1.5 ਲੱਖ ਰੁਪਏ ਦੀ ਮੱਝ ਦੇਊਂਗਾ। ਉਹਨਾਂ ਵੀਰਾਂ ਨੇ ਅੱਜ ਮਸਾਂ ਹਾੜੇ ਕੱਢ ਕੱਢ 1,45,000 ਦੀ ਮੱਝ ਲੈਤੀ, ਜਿਹਦਾ ਮੈਂ 1,40,000 ਰੁਪਏ ਮੁੱਲ ਕਰਿਆ ਸੀ ਝੋਟੀ ਦਾ। ਹੁਣ ਇਹ ਚਵਾਈ ਕਰਨ ਸ਼ਾਮ ਨੂੰ ਆ ਰਹੇ 6 ਵਜੇ, ਹੁਣ ਚਵਾਈ ਕਰੀ ਹੈ 31 ਤਰੀਕ ਨੂੰ ਸ਼ਾਮ ਦੀ ਵੀਡੀਓ ਆ ਇਹ ਬਣੀ ਹੋਈ। ਸਵੇਰੇ ਵੀ ਆਏ ਸੀਗੇ ਮੇਰੇ ਕੋਲੇ ਚਵਾਈ ਕਰਨ, ਸਵੇਰ ਦੀ ਵੀ ਆਪਾਂ ਇਹਦੀ ਦਿਖਾਵਾਂਗੇ ਤੁਹਾਨੂੰ ਲੱਗੀ ਹੋਈ ਵੀ ਸਵੇਰੇ ਇਹਨਾਂ ਨੇ ਸ਼ਾਮ ਨੂੰ ਚਵਾਈ ਕਰਕੇ ਲੈਤੀ ਆਪਾਂ ਤੋਂ। ਤੇ ਤੜਕੇ ਇਹਨਾਂ ਨੇ ਐ ਮੰਨ ਕੇ ਚਲੋ ਸ਼ਾਮ ਨੂੰ ਵੀ ਚਵਾਈ ਕਰੀ ਆ, ਸਵੇਰੇ ਵੀ ਚਵਾਈ ਕਰੀ ਆ। ਜਿੰਨਾ ਦੁੱਧ ਦੱਸਿਆ ਸੀ ਉਦੋਂ ਅੱਧਾ ਕਿਲੋ ਦੁੱਧ ਵੱਧ ਨਿਕਲਿਆ ਹੈਗਾ। ਕਿਉਂ ਆਉਂਦੀ ਮੱਝ ਦਾ ਮੈਨੂੰ ਵੀ ਇਹ ਨਹੀਂ ਸੀਗਾ ਸਫ਼ਰ ਚ ਆਉਂਦੀ, ਬਹੁਤ ਠੰਡ ਵੀ, ਤੁਸੀਂ ਟੈਂਪਰੇਚਰ ਵੀ ਦੇਖ ਰਹੇ ਹੋ ਕਿੰਨਾ ਗਾ, ਕੋਈ ਧੁੱਪ ਨਹੀਂ ਨਿਕਲ ਰਹੀ, ਪਾਣੀ ਵੀ ਪਸ਼ੂ ਅੱਧਾ ਪੀ ਰਿਹਾ, ਫਿਰ ਵੀ ਮੱਝ 18.5, 19 ਕਿਲੋ ਦੁੱਧ ਕੱਢੀ ਜਾਂਦੀ ਆ। ਵੀਡੀਓ ਇਹ ਚਵਾਈ ਦੀ ਆਪਾਂ ਸ਼ਾਰਟ ਵੀਡੀਓ ਬਣਾਈ ਹੋਈ ਆ।
ਸ਼ਾਰਟ ਕਰਕੇ ਬਣਾਈ ਹੋਈ ਹੈ ਵੀਡੀਓ ਇਹ, ਥੋੜ੍ਹੀ ਵਿੱਚੋਂ ਕੱਟ ਕੇ ਦਿਖਾਈ ਹੋਈ ਆ ਵੀ ਵੀਡੀਓ ਵੱਡੀ ਵੱਧ ਬਣਦੀ, 12-13 ਮਿੰਟਾਂ ਦੀ ਚਵਾਈ ਚਵਾਈ ਦੀ ਵੀਡੀਓ ਬਣ ਗਈ ਸੀਗੀ। ਗੁਰਨੇ ਕਲਾਂ ਪਿੰਡ ਆ ਇਹਨਾਂ ਦਾ, ਬੁਢਲਾਡੇ ਤੋਂ ਜਦੋਂ ਭੀਖੀ ਨੂੰ ਜਾਂਦੇ ਆ ਮੇਨ ਰੋਡ ਤੇ ਰਹਿ ਜਾਂਦਾ, ਬੁਢਲਾਡੇ ਤੋਂ ਪਹਿਲਾਂ ਪਿੰਡ ਹੀ ਆਉਂਦਾ। ਇਹ ਮੱਝਾਂ ਵੀਡੀਓ ਆਪਾਂ ਤਾਂ ਪਾ ਰਹੇ ਹਾਂ ਕਿ 8-9 ਦਿਨ ਹੋ ਗਏ, 10 ਦਿਨ ਲਗਭਗ ਵੀਡੀਓ ਆਪਣੀ 22 ਤਰੀਕ ਦੀ ਪਈ ਹੋਈ ਸੀਗੀ। ਉਸ ਤੋਂ ਬਾਅਦ ਵੀ ਆਪਾਂ ਤਿੰਨ ਚਾਰ ਮੱਝਾਂ ਹੋਰ ਵੇਚੀਆਂ, ਇਹਨਾਂ ਦੀ ਵੀਡੀਓ ਪਈ ਨਹੀਂ ਹੈਗੀ। ਤੇ ਹੁਣ ਐ ਮੰਨ ਕੇ ਚਲੋ ਚਵਾਈ ਇਹ ਵਾਰੀ ਵਾਰੀ ਬਦਲ ਕੇ ਬੈਠੀ ਜਾਂਦੇ ਨੇ, ਫਿਰ ਵੀ ਤਿੰਨ ਚਾਰ ਜਾਣੇ ਸੀਗੇ, ਵਾਰੀ ਵਾਰੀ ਬਦਲ ਕੇ ਬੈਠ ਕੇ। ਮੈਂ ਵੀ ਚਵਾਈ ਕਰੀ ਸੀਗੀ ਮੱਝ ਦੀ, ਇਹ ਹੁਣ ਚਵਾਈ ਮੈਂ ਵੀ ਕਰੀ ਸੀਗੀ ਮੱਝ ਦੀ। ਹੁਣ ਇਹ ਚੋਣ ਚੋਣ ਦਾ ਦੁੱਧ ਤਾਂ ਚਲੋ ਆਪਾਂ ਝੋਟੀ ਨੂੰ ਵੀ ਛੱਡਿਆ ਹੈਗਾ। ਸ਼ਾਮ ਨੂੰ ਵੀ ਇਹਨਾਂ ਨੇ 31 ਤਰੀਕ ਨੂੰ ਦਸੰਬਰ ਨੂੰ ਸ਼ਾਮ ਨੂੰ ਚਵਾਈ ਕਰੀ, 1 ਤਰੀਕ ਨੂੰ ਨਵੇਂ ਸਾਲ ਵਾਲੇ ਦਿਨ ਸਵੇਰੇ ਵੀ ਚਵਾਈ ਕਰੀ ਆ। ਨਾਲੇ ਵੀਰਾਂ ਦੀ ਆਪਾਂ ਵੀਡੀਓ ਵੀ ਨਾਲ ਲਾਈ ਆ। ਪਹਿਲਾਂ 1,40,000 ਇਹਨਾਂ ਤੋਂ ਮੰਗਿਆ ਮੰਗਿਆ ਸੀਗਾ, ਮੁੜ ਕੇ 1,45,000 ਦੀ ਇਹਨਾਂ ਨੇ ਆਪ ਲੈਤੀ ਆ। ਪਹਿਲਾਂ ਐ ਭੱਜ ਗਏ, ਉਹੀ ਮੱਝ ਫਿਰ ਇਹਨਾਂ ਨੂੰ ਦੂਜੇ ਦਿਨ ਚੰਗੀ ਲੱਗੀ। ਮੈਂ ਇਹਨਾਂ ਨੂੰ ਕਿਹਾ ਉਦੋਂ ਸਫ਼ਰ 'ਚ ਆਉਂਦੀਆਂ ਮੱਝਾਂ ਹੁੰਦੀਆਂ, ਰਾਤ ਨੂੰ ਬੰਨੀਆਂ ਮੈਂ ਲਿਆ ਕੇ ਤੜਕੇ ਦੇਖਣ ਆ ਗਏ। ਇੱਕ ਖਾਲੀ ਲਵੇ ਪਸ਼ੂ ਹੀ ਨਹੀਂ ਸਮਝ 'ਚ ਆਉਂਦਾ ਹੁੰਦਾ ਕਿ ਉਦੋਂ ਆਪ ਨੂੰ ਵੀ ਪਸ਼ੂ ਕਿਸੇ ਨੂੰ ਵੀ ਜੇ ਆਪਾਂ ਵੀ ਲੈਣਾ ਹੋਵੇ ਤਾਂ ਖਾਲੀ ਲਵੇ ਚਵਾਈ ਤੋਂ ਬਾਅਦ ਸਮਝ 'ਚ ਨਹੀਂ ਆਉਂਦਾ। ਬਾਕੀ ਜਦੋਂ ਇਹਨਾਂ ਨੂੰ ਮੈਂ ਦੱਸਤਾ ਸੀਗਾ ਵੀ 16-17 ਕਿਲੋ ਦੁੱਧ ਸਫ਼ਰ 'ਚ ਆਉਂਦੀ ਵੀ ਕੱਢੀ ਜਾਂਦੀ ਹੈਗੀ। ਦੁੱਧ ਵੀ ਆਪਾਂ ਇਹਨਾਂ ਨੂੰ ਪੂਰਾ ਕੰਡੇ ਦਾ ਤੋਲ ਕੇ ਦਿਖਾਇਆ ਕਿ ਠੰਡ ਕਰਕੇ ਝੱਗ ਚੜ੍ਹ ਨਹੀਂ ਰਹੀ, ਹੁਣ ਬਿਲਕੁਲ ਵੀ ਝੱਗ ਨਹੀਂ ਚੜ੍ਹਦੀ, ਫੈਟ ਵੱਧ ਰਹੀ ਹੈ ਪਸ਼ੂਆਂ ਦੀ। ਪਰ ਜਦੋਂ ਠੰਡ ਮੰਨ ਜੇ ਪਸ਼ੂ ਝੱਗ ਨਹੀਂ ਚੜ੍ਹਦੀ ਉੱਤੇ। ਦੁੱਧ ਆਪਾਂ ਇਹਨਾਂ ਨੂੰ ਫਿਰ ਵੀ ਸਵੇਰੇ ਇਹਨਾਂ ਨੇ ਫਿਰ ਚੋਈ 1 ਤਰੀਕ ਨੂੰ ਸਵੇਰੇ, ਆਪਾਂ ਵੀਡੀਓ ਵੀ ਨਾਲ ਲਾਈ ਹੈਗੀ। ਤਿੰਨੇ ਮੱਝਾਂ ਫਿਲਹਾਲ ਸੇਲ ਹੋ ਗਈਆਂ ਸੀਗੀਆਂ ਤੇ ਹੁਣ 2-3 ਤਰੀਕ ਤੱਕ ਮੱਝਾਂ ਹੋਰ ਆਉਣਗੀਆਂ ਆਪਣੇ ਕੋਲ, ਉਹਨਾਂ ਦੀ ਆਪਾਂ ਵੀਡੀਓ ਪਾਵਾਂਗੇ। ਇਹ ਵੀ ਆਪਾਂ ਤਾਂ ਚਵਾਈ ਦਿਖਾ ਰਹੇ ਹਾਂ, ਵੀਡੀਓ ਦਿਖਾ ਰਹੇ ਹਾਂ। ਆਪਣੇ ਕੋਲ ਹੁਣ ਥੋੜ੍ਹੀ ਚੈਨਲ ਤੇ ਵੀਡੀਓ ਪੈ ਨਹੀਂ ਰਹੀ ਸੀਗੀ, ਕਿਉਂ ਮੱਝਾਂ ਖੜਦੀਆਂ ਹੈ ਨਹੀਂ, ਵਿਕ ਪਹਿਲਾਂ ਜਾਂਦੀਆਂ। ਹੁਣ ਕੱਲ੍ਹ 31 ਤਰੀਕ ਨੂੰ ਤਿੰਨ ਮੱਝਾਂ ਦੀ ਵੀਡੀਓ ਪਾਉਣੀ ਸੀ ਸ਼ਾਮ ਨੂੰ ਬਣਾ ਕੇ, 31 ਤਰੀਕ ਨੂੰ ਤਿੰਨੇ ਮੱਝਾਂ ਹੀ ਸੇਲ ਹੋ ਗਈਆਂ ਸੀਗੀਆਂ। ਇਹ ਤਿੰਨਾਂ ਦੀ ਸੌਦਾ ਹੋ ਗਿਆ, ਅੱਜ 1 ਤਰੀਕ ਨੂੰ ਤਿੰਨੇ ਮੱਝਾਂ ਚੜ੍ਹਨਗੀਆਂ। ਇਹ ਬਾਲਟੀ ਦਾ ਵਜਨ ਕੱਢਤਾ ਸੀ ਆਪਾਂ। ਇਹ ਵੀਰ ਵੀ ਤਿੰਨ ਚਾਰ ਜਾਣੇ ਸੀਗੇ ਚੋਣ ਆਏ ਸੀ, ਵਾਰੀ ਵਾਰੀ ਬਦਲ ਬਦਲ ਵੀ ਬੈਠੇ ਰਹੇ। ਬਾਕੀ ਇਹਨਾਂ ਨੇ ਮੱਝ ਲੈਤੀ ਹੈਗੀ, ਆਪਾਂ ਇਹਨਾਂ ਦੀ ਪੂਰੀ ਸਵੇਰੇ ਵੀ ਦੂਜੇ ਟਾਈਮ ਇਹਨਾਂ ਨੇ ਚਵਾਈ ਕਰੀ ਹੈਗੀ, ਦਿਖਾਈ ਇਹਨਾਂ ਨਾਲ ਦੁੱਧ ਆਪਾਂ ਤੁਹਾਨੂੰ ਸਵੇਰ ਦਾ ਵੀ ਦਿਖਾਵਾਂਗੇ। ਇਹ ਦੇਖੋ ਕੋਈ ਚੱਕਰ ਨਹੀਂ, ਆਪਾਂ ਨੂੰ ਦੱਸਦਾ ਵੀ ਮਾੜਾ ਮੋਟਾ 10-20 ਗ੍ਰਾਮ ਨਾਲ ਕੋਈ ਫਰਕ ਨਾ। 8.25 ਕਿਲੋ ਦੁੱਧ ਚੋਣ ਚੋਣ ਦਾ, ਕਿਲੋ ਦੇ ਨੇੜੇ ਤੇੜੇ ਦੁੱਧ ਬੱਚੇ ਨੂੰ ਵੀ ਛੱਡਿਆ। 6 ਵਜੇ ਹੁਣ ਸ਼ਾਮ ਨੂੰ ਚਵਾਈ ਹੋ ਜੀ, 6 ਵਜੇ ਸਵੇਰੇ ਚਵਾਈ ਕਰਨਗੇ ਇਹ। ਸਵੇਰੇ ਵੀ ਤੁਹਾਨੂੰ ਚਵਾਈ ਦੀ ਵੀਡੀਓ ਦਿਖਾਵਾਂਗੇ ਇਹਦੀ ਪੂਰੀ। ਕੱਲ ਪਹਿਲਾਂ ਤੁਸੀਂ ਮੱਝ ਲੈਣ ਆਏ ਸੀ, ਹੁਣ ਕਿੰਨੇ ਦੀ ਲੈਤੀ ਹੈ ਮਾੜੀ ਜਿਹੀ ਦੱਸੀ। ਪਹਿਲਾਂ
ਪਹਿਲਾਂ ਉਹਦੇ 140 ਦੀ ਕਿਹਾ ਸੀ ਤੈਂ।
140 ਦੀ ਕਹੀ ਸੀ।
ਹਾਂ।
ਤੇ ਮੁੜ ਕੇ ਦੂਜੇ ਦਿਨ ਕਿੰਨੇ ਦੀ ਲੈਤੀ ਆ?
ਦੂਜੇ ਦਿਨ 145 ਦੀ ਲਈ ਆ।
145 ਦੀ, ਉਹ ਵੀ ਪਹਿਲਾਂ ਆਏ ਕਰਕੇ ਮੋੜੇ ਨਹੀਂ ਹੈਗੇ। ਹੁਣ ਝੋਟੀ 18.5 ਕਿਲੋ ਦੇ ਲਗਭਗ ਦੁੱਧ ਕੱਢੀ ਜਾਂਦੀ ਆ। ਹੁਣ ਵੀ ਇਹਨਾਂ ਨੇ ਦੇਖਿਆ 1 ਕਿਲੋ ਦੀ ਬਾਲਟੀ ਆ,
ਉਹਦੇ ਤੂੰ 16 ਕਿਹਾ ਸੀ।
ਸਮੇਤ ਬਾਲਟੀ 9 ਕਿਲੋ। ਉਹਦੇ ਮੈਂ 16 ਕਿਹਾ ਸੀ, ਮੈਂ ਵੀ ਇੱਕ ਡੰਗ ਚੋਈ ਸੀਗੀ ਅਜੇ।
ਹੁਣ ਦੁੱਧ ਹੀ
ਹੁਣ 7-800 ਗ੍ਰਾਮ ਦੁੱਧ ਬੱਚੇ ਨੂੰ ਵੀ ਛੱਡਿਆ ਹੋਇਆ ਤੇ 8 ਕਿਲੋ 600 ਗ੍ਰਾਮ ਦੁੱਧ ਚੋਣ ਚੋਣ ਦਾ ਹੋਇਆ ਪਿਆ।
ਹੁਣ ਤੇ ਦੁੱਧ ਫਾਰਮ ਨਹੀਂ ਕੱਢਦੀ ਝੋਟੀ।
ਹੁਣ ਟਾਈਮੋ ਟਾਈਮੀ 6 ਕਿਲੋ, ਅੱਛਾ, ਟਾਈਮੋ ਟਾਈਮੀ 6 ਵਜੇ ਚੋਈ ਹੋਈ ਆ। ਕੱਲ ਵੀ 6 ਵਜੇ ਦੇ 5-7 ਮਿੰਟ ਰਹਿੰਦੇ ਚੋਈ ਸੀ, ਅੱਜ ਵੀ 6 ਵਜੇ ਚ 5-7 ਮਿੰਟ ਰਹਿੰਦੇ ਚੋਈ ਸੀਗੀ। ਤਿੰਨ ਮੱਝਾਂ ਸੀਗੀਆਂ, ਇਹਨਾਂ ਦੀ ਵੀਡੀਓ ਪਾਉਣੀ ਤੇ ਉਹ ਬੈਠੀ, ਉਹ ਵੀ ਕੱਲ ਵਿਕ ਗਈ, ਇਹ ਵੀ ਕੱਲ ਵਿਕ ਗਈ, ਉਹ ਵੀ ਕੱਲ ਵਿਕ ਗਈ। ਅੱਜ ਇਹਨਾਂ ਦੀ ਵੀਡੀਓ ਪਾਉਣੀ ਸੀ ਤਿੰਨਾਂ ਦੀ।
ਬਾਕੀ ਯਾਰ ਤਿਆਰ ਦੁੱਧ ਦਾ ਪਸ਼ੂ ਨਹੀਂ ਨਾ ਦਿੰਦਾ ਕੋਈ, ਜੇ ਹੁਣ ਤਿਆਰ
ਹਾਂ, ਸਫਰ ਚ ਆਉਂਦੀ ਕੋਈ ਪਸ਼ੂ ਨਹੀਂ ਦੁੱਧ ਕੱਢਦੀ।
ਹਰਿਆਣੇ ਚ ਵਗ ਜਾ, ਉੱਥੇ ਵੀ ਬੋਲੀ ਕੱਢਦੀ ਆ।
18.5 ਕਿਲੋ ਦੁੱਧ ਇਸ ਟਾਈਮ ਝੋਟੀ, ਇਸ ਟਾਈਮ ਵੀ ਗੱਡੀ ਨੇ 18.5 ਪੌਣੇ 19 ਕਿਲੋ ਦੇ ਲਗਭਗ। ਲੈ।